ਨਾਮ ਹੈ?
ਪ੍ਰੇਮ ਸਿੰਘ ਜੀ, ਪ੍ਰੇਮ ਸਿੰਘ ਜੀ।
ਕਦੋਂ ਤੋਂ ਇਹ ਚੋਰੀ ਕਰਦੇ ਤੇ ਕਿਸ ਤਰ੍ਹਾਂ ਦਿਮਾਗ 'ਚ ਆਈਡੀਆ ਆਇਆ ਵੀ ਇੱਦਾਂ ਚੋਰੀ ਕਰੀਏ?
ਇਹਦਾ 10 ਕੁ ਦਿਨ ਹੋਏ ਨੇ ਜੀ, 15 ਕੁ ਦਿਨ ਜੀ। 10-15 ਕੁ ਦਿਨ ਹੋਏ ਨੇ ਜੀ।
ਅੱਛਾ, ਇਹ ਫਿਰ ਕੀ ਕਰਦੇ? ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇਹ ਪਾਰਟ ਮਹਿੰਗਾ ਇੰਨਾ ਹੈ?
ਸਾਨੂੰ ਮਹਿੰਗੇ ਦਾ ਤਾਂ ਪਤਾ ਨਹੀਂ ਜੀ, ਸਾਨੂੰ ਤਾਂ ਜੀ ਫੋਟੋ ਭੇਜਤੀ ਸੀ ਕਿਸੇ ਨੇ ਜੀ।
ਕਿਹਨੇ ਭੇਜੀ ਸੀ ਫੋਟੋ?
ਪ੍ਰਿੰਸ ਨੇ ਜੀ।
ਅੱਛਾ, ਕੀ ਕਹਿੰਦਾ ਵੀ ਇਹ ਪਾਰਟ ਕੱਢ ਕੇ ਤੇ ਫਿਰ ਕਿੱਦਾਂ ਚੋਰੀ ਕਰਦੇ ਸੀ ਇਹ?
ਇਹ ਤਾਂ ਹੀ ਕੱਢ ਲੈਂਦੇ ਸੀ, ਨੀਚੇ ਲੱਗਿਆ ਹੁੰਦਾ ਸੀਗਾ ਕਾਰਡ ਜੀ ਇਹ।
ਅੱਛਾ, ਤੁਹਾਨੂੰ ਪਤਾ ਸੀ ਵੀ ਇੱਦਾਂ ਚੋਰੀ ਹੁੰਦਾ, ਵੀ ਨਿਕਲ ਜਾਂਦਾ ਇਹ?
ਨਿਕਲਦਾ ਤਾਂ ਹੀ ਜੀ ਇਹ।
ਇਹ ਪੂਰੇ ਪੰਜਾਬ ਦੇ ਵਿੱਚ ਇੱਕ ਨਾ ਮੋਬਾਈਲ ਟਾਵਰਸ ਦੇ ਇੱਕ ਇਕਵਿਪਮੈਂਟ ਦੇ ਵਿੱਚ ਇੱਕ ਕੋਈ ਚਿੱਪ ਪੈਂਦੀ ਸੀ, ਉਹਨਾਂ ਦੀਆਂ ਚੋਰੀਆਂ ਬਹੁਤ ਵੱਧ ਗਈਆਂ ਸੀ ਤੇ ਆਪਣੇ ਆਲੇ ਦੁਆਲੇ ਪੰਜ ਸੱਤ ਜ਼ਿਲ੍ਹਿਆਂ 'ਚ ਹੀ ਵੀ ਬਰਨਾਲਾ, Sangrur, ਬਠਿੰਡਾ, ਪਟਿਆਲਾ, ਫਤਿਹਗੜ੍ਹ ਸਾਹਿਬ, ਇੱਥੇ ਸਾਰੇ ਕਿਤੇ ਚੋਰੀ ਹੋ ਰਹੀਆਂ ਸੀਗੀਆਂ। ਤੇ ਛੇਤੀ ਛੇਤੀ ਤੈਨੂੰ ਪਤਾ ਵੀ ਜਿਵੇਂ ਮੁਕੱਦਮੇ ਕਈ ਵਾਰੀ ਦਰਜ ਹੁੰਦੇ ਨਹੀਂ ਹੁੰਦੇ, ਉਹ ਕਾਫੀ ਪਰੇਸ਼ਾਨ, ਉੱਤੋਂ ਪ੍ਰੈਸ਼ਰ, ਤਾਂ ਇਹ ਕਿਸੇ ਜ਼ਿਲ੍ਹੇ ਦੇ ਵੀ ਕਾਬੂ ਨਹੀਂ ਸੀ ਆ ਰਹੇ। ਤੇ ਫਿਰ ਇਹ ਤਫਤੀਸ਼ ਜਿਹੜੀ ਸਾਡੇ ਜ਼ਿਲ੍ਹੇ 'ਚ ਤਿੰਨ FIRਾਂ ਲੌਜ ਹੋਈਆਂ ਸੀਗੀਆਂ, ਤੇ ਉਹ SSP ਸਾਹਿਬ ਨੇ ਉਹਦੀ ਇਨਵੈਸਟੀਗੇਸ਼ਨ ਇੰਸਪੈਕਟਰ CIA ਜਾਂ CIA ਦੀ ਜਿਹੜੀ ਸੀਨੀਅਰ ਟੀਮ ਹੈ, ਇਹਨਾਂ ਨੂੰ ਇਹ ਦਿੱਤੀ ਇਨਵੈਸਟੀਗੇਸ਼ਨ ਕਰਨ ਲਈ ਵੀ ਇਹਨਾਂ ਨੂੰ ਕਿਸੇ ਹਾਲਤ 'ਚ ਵੀ ਟਰੇਸ ਕਰੋ। ਤਾਂ ਆਹ 12/6 ਨੂੰ ਫਿਰ ਇਹਨਾਂ ਨੂੰ ਲੀਡ ਮਿਲੀ, ਤਾਂ ਇਹਨਾਂ ਨੇ ਇਹ ਚਾਰ ਬੰਦੇ ਆਪਣੀ ਲੀਡ ਦੇ ਹਿਸਾਬ ਨਾਲ ਇਹਨਾਂ ਨੂੰ ਚਾਰ ਬੰਦਿਆਂ ਨੂੰ ਰਾਉਂਡ ਅਪ ਕੀਤਾ। ਉਹ ਤੁਹਾਨੂੰ ਦੱਸਣਾ ਸੀਗਾ ਕਿ ਉਹ ਜਿਹੜਾ ਡਿਵਾਈਸ ਹੈ, ਉਹ ਜਿਹੜੀ ਚਿੱਪ ਹੈ, ਉਹ 2.5 ਲੱਖ ਰੁਪਏ ਦੀ ਮਤਲਬ ਨਵੀਂ ਆਉਂਦੀ ਹੈ। ਤਾਂ ਇਹਨਾਂ ਨੇ 100 ਤੋਂ ਉੱਤੇ ਵਾਰਦਾਤਾਂ ਮੰਨੀਆਂ, ਜਿਹਦੇ 'ਚ ਤਕਰੀਬਨ 40-50 ਮਤਲਬ ਜਿਹੜੀਆਂ ਰਜਿਸਟਰਡ ਇੱਧਰ ਉੱਧਰ ਉਹ ਸਾਰੀਆਂ ਟਰੇਸ ਹੋ ਚੁੱਕੀਆਂ ਤੇ ਇਹਨਾਂ ਤੋਂ 31 ਡਿਵਾਈਸ ਜਿਹੜੇ ਨੇ ਉਹ ਰਿਕਵਰ ਵੀ ਹੋ ਚੁੱਕੇ ਆ। ਤੇ ਹੁਣ ਇਹ 3 ਦਿਨ ਦੇ ਰਿਮਾਂਡ ਤੇ ਨੇ। ਇਹਨਾਂ ਦਾ ਪ੍ਰੀਵੀਅਸ ਕੋਈ ਜਿਹੜਾ ਕ੍ਰਿਮੀਨਲ ਰਿਕਾਰਡ ਨਹੀਂ ਸਾਹਮਣੇ ਆਇਆ। ਜਿਹੜੀ ਬਹੁਤ ਇੱਕ ਵਧੀਆ ਗੱਲ ਦੱਸਣ ਵਾਲੀ ਹੈ ਕਿ ਉਹਨਾਂ ਕੰਪਨੀਆਂ 'ਚ ਹੀ ਇਹ ਕੰਮ ਕਰਦੇ ਸੀਗੇ। ਉੱਥੇ ਪਹਿਲਾਂ ਜਦੋਂ ਲੱਗੇ ਹੋਏ ਸੀ ਤਾਂ ਉਦੋਂ ਮਾੜੀ ਮੋਟੀ ਚੋਰੀ ਉੱਥੇ ਕੋਈ ਤਾਰ ਵੇਚ ਲਈ, ਕੋਈ ਇੱਧਰ ਛੋਟੀ ਮੋਟੀ, ਤੇ ਫਿਰ ਇਹਨਾਂ ਨੂੰ ਜਦੋਂ ਪਤਾ ਲੱਗਾ ਕਿ ਇੱਕ ਇੰਨਾ ਮਹਿੰਗਾ ਡਿਵਾਈਸ ਹੈ ਤਾਂ ਇਹਨਾਂ ਦੇ ਦਿਮਾਗ 'ਚ ਆਇਆ ਤੇ ਇਹਨਾਂ ਨੇ ਆਪਸ 'ਚ ਪਲਾਨ ਕਰਕੇ ਇਹਨਾਂ ਚਾਰਾਂ 'ਚੋਂ ਇੱਕ ਪ੍ਰੇਮ ਹੈਗਾ, ਉਹ ਇਹਦਾ ਮਾਸਟਰਮਾਈਂਡ ਹੈ, ਉਹਦੇ ਦਿਮਾਗ 'ਚ ਖੁਰਾਫਾਤੀ ਫਿਰ ਆਈਡੀਆ ਆਇਆ ਤਾਂ ਉਹਨਾਂ ਨੇ ਫਿਰ ਕੰਪਨੀ ਦੇ ਵਿੱਚ ਹੀ ਕੰਮ ਕਰ ਰਹੇ ਤੇ ਉੱਥੋਂ ਹੀ ਚੋਰੀ ਕਰਨੀ ਸ਼ੁਰੂ ਕੀਤੀ। ਤੇ this is a very good recovery and achievement ਹੈ Sangrur ਪੁਲਿਸ ਦੀ ਕਿ ਪੰਜਾਬ ਭਰ ਦੇ ਵਿੱਚ ਗੰਦ ਪਾ ਰਹੇ ਸੀਗੇ ਤੇ ਇਹਨਾਂ ਨੂੰ ਕਾਬੂ ਕੀਤਾ।
ਚੋਰੀ ਕਰਦੇ ਕਿਹਨੂੰ ਵੇਚਦੇ ਸੀ ਸਰ?
ਇਹ ਫਰਦਰ ਇੱਕ ਬੰਦਾ ਨੋਮੀਨੇਟ ਹੋਇਆ ਜੀ ਇਹਦੇ 'ਚ, ਪ੍ਰਿੰਸ ਨਾਂ ਦਾ ਨਾ, ਸ਼ਾਇਦ ਚਮਕੌਰ ਸਾਹਿਬ ਦਾ ਰਹਿਣ ਵਾਲਾ ਰਾਜਪੁਰੇ ਦਾ।
ਪ੍ਰਿੰਸ ਰਾਜਪੁਰ। ਰਾਜਪੁਰ।
ਉਹ ਹੁਣ ਭੱਜਿਆ ਹੋਇਆ ਹੈਗਾ, ਉਹਨੂੰ ਵੀ ਛੇਤੀ ਆਪਾਂ ਰਾਉਂਡ ਅਪ ਕਰਾਂਗੇ ਤੇ ਫਿਲਹਾਲ ਉਹਦੇ ਬਾਰੇ ਹੀ ਆ ਰਿਹਾ ਸਾਹਮਣੇ ਵੀ ਉਹਨੂੰ ਵੇਚਦੇ ਸੀਗੇ।
ਸਰ, ਜੇ ਸੰਗਰੂਰ ਦੀ ਗੱਲ ਕਰੀਏ, ਸੰਗਰੂਰ 'ਚ ਕਿੰਨੀਆਂ ਚੋਰੀਆਂ ਇਹਨਾਂ ਨੇ ਕਰੀਆਂ ਨੇ?
Sangrur 'ਚ ਤਿੰਨ ਤਾਂ ਸਾਡੀਆਂ FIR registered ਨੇ ਤੇ ਕਾਫੀ ਚੋਰੀਆਂ ਇਹਨਾਂ ਨੇ ਕੀਤੀਆਂ ਨੇ ਇੱਥੇ। ਮੈਂ ਤੁਹਾਨੂੰ ਦੱਸ ਰਿਹਾ ਵੀ 100 ਤੋਂ ਵੱਧ ਤਾਂ ਮੰਨਦੇ ਨੇ ਤੇ ਅੱਜ 6-7 ਜ਼ਿਲ੍ਹੇ ਨੇ ਜਿਹੜੀ ਸਾਡੇ ਹਿੱਸੇ ਆਈਆਂ, ਉਸ ਹਿਸਾਬ ਨਾਲ।
31 ਪਾਰਟ ਰਿਕਵਰ ਕੀਤੇ ਨੇ ਜੀ, ਕਿੱਥੇ ਸਟੋਰ ਕਰਦੇ ਸੀ ਲਿਜਾ ਕੇ?
31 ਟਾਵਰਾਂ ਦੇ ਨੇ ਗੱਡੀ ਘਰ 'ਚ।
ਮਤਲਬ ਇਹਨਾਂ ਨੇ ਕਾਰ, ਇਹਨਾਂ ਤੋਂ ਇੱਕ ਕਾਰ ਵੀ ਰਿਕਵਰ ਹੋਈ ਹੈ, ਸਵਿਫਟ ਡਿਜ਼ਾਇਰ ਕਾਰ ਵੀ ਰਿਕਵਰ ਹੋਈ ਹੈ। ਉਹ ਮਤਲਬ ਕੱਢ ਕੇ ਉਹ ਕਾਰ 'ਚ ਰੱਖਣਾ ਕਰਨਾ, ਉਹ ਕੋਈ ਐਡਾ ਵੱਡਾ ਡਿਵਾਈਸ ਨਹੀਂ ਹੈਗਾ। ਉਹ ਡਿਵਾਈਸ ਦੇ ਵਿੱਚੋਂ ਇੱਕ ਚਿੱਪ ਹੀ ਹੁੰਦੀ ਹੈ ਜਿਹੜੀ ਇੰਨੀ ਮਹਿੰਗੀ ਹੈ, ਤੇ ਜਿਵੇਂ ਮੋਬਾਈਲ ਦੀ ਚਿੱਪ ਆ ਜਾਂ ਇਸ ਤਰ੍ਹਾਂ ਦੀ ਕੋਈ ਚਿੱਪ ਹੈਗੀ ਹੈ ਤੇ ਉਹ ਹੁੰਦੀ ਮਹਿੰਗੀ ਹੈ ਬਹੁਤ।
ਜਿਹੜੇ ਦੋ ਨੋਮੀਨੇਟ ਹੋਏ ਨੇ ਜਿਹੜੇ, ਉਹਨਾਂ ਵਿੱਚੋਂ ਇੱਕ ਨੂੰ ਵੇਚਦੇ ਸੀ, ਦੋਨਾਂ ਨੂੰ ਵੇਚਦੇ?
ਦੱਸੋ ਜੀ ਸੰਦੀਪ।
ਇੱਕ ਨੂੰ ਵੇਚਦੇ ਸੀ, ਪ੍ਰਿੰਸ ਨੂੰ ਵੇਚਦੇ ਸੀ। ਜਿਹੜਾ ਦੂਜਾ ਉਹ ਇਹਨਾਂ ਨਾਲ ਚੋਰੀ ਕਰਦਾ ਸੀ।
ਰਲ ਕੇ, ਹਾਂ। ਫਰਦਰ ਮਤਲਬ ਉਹ ਵੀ ਇਹਨਾਂ ਦਾ ਪਾਰਟ ਹੋਣਾ। ਚਾਰ ਤਾਂ ਫੜੇ ਗਏ, ਚਾਰ ਬੰਦੇ ਤਾਂ ਫੜੇ ਗਏ ਜੀ ਇਹਦੇ 'ਚ, ਤੇ ਮਤਲਬ ਦੋ ਹੋਰ ਨੋਮੀਨੇਟ ਹੋ ਗਏ। ਜਿਹੜੇ ਦੋ ਨੋਮੀਨੇਟ ਹੋਏ ਆ, ਉਹਨਾਂ 'ਚੋਂ ਇੱਕ ਚੋਰੀ ਕਰਨ ਵਾਲਾ ਪਾਰਟਨਰ ਇਹਨਾਂ ਦਾ ਤੇ ਇੱਕ ਜਿਹਨੂੰ ਵੇਚਦੇ ਸੀਗੇ।
ਇਹਨਾਂ ਦੀ ਕਿੰਨੀ ਕੁ ਉਮਰ, ਕਿੰਨੀ ਕੁ ਹੈ ਜੀ ਜਿਹੜੇ?
ਸਾਰੇ 25-26 ਸਾਲ ਦੀ ਉਮਰ ਦੇ ਨੇ ਤੇ ਪ੍ਰੀਵੀਅਸ ਕੋਈ ਰਿਕਾਰਡ ਇਹਨਾਂ ਦਾ ਹੈ ਨਹੀਂਗਾ ਕਿਸੇ ਤਰ੍ਹਾਂ ਦਾ ਵੀ ਕ੍ਰਿਮੀਨਲ।
ਸਰ, ਇਹ ਕੋਈ ਨਸ਼ਾ ਵਗੈਰਾ ਵੀ ਕਰਦੇ ਨੇ ਜਾਂ ਕੋਈ ਇਸ ਦੇ ਸਾਹਮਣੇ ਆਇਆ ਕੋਈ?
ਕੋਈ ਵੇਖੋ, ਅੱਜ ਕੱਲ੍ਹ ਇਹ ਅਲਾਮਤ ਤੋਂ ਤਾਂ ਕੋਈ ਬਹੁਤ ਘੱਟ ਲੋਕ ਐਵੇਂ ਨੇ ਜਿਹੜੇ ਵਿਹਲੜ ਨੇ, ਉਹ ਘੱਟ ਹੀ ਬਚੇ ਹੋਏ ਨੇ, ਪਰ ਇਹ ਤਾਂ ਫਰਦਰ ਇਹਨਾਂ ਜੇ ਕੋਈ ਟੈਸਟ ਟੁਸਟ ਕਰਾਵਾਂਗੇ ਤਾਂ ਹੀ ਪਤਾ ਲੱਗਣਾ।